ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਹੇ ਦਸਮੇਸ਼। ਅੱਜ ਫੈਸ਼ਨਾਂ ਨੇ ਇੰਨਾ ਜ਼ੋਰ ਪਾਇਆ ਹੈ ਦਸਮੇਸ਼, ਅੱਜ ਫੈਸ਼ਨਾਂ ਨੇ ਇੰਨਾ ਜ਼ੋਰ ਪਾਇਆ ਹੈ ਦਸਮੇਸ਼, ਭੁੱਲ ਰਹੀਆਂ ਨੇ ਸਰਦਾਰੀਆਂ, ਜਿਨ੍ਹਾਂ ਲਈ ਚੱਲੀਆਂ ਸੀ ਆਰੀਆਂ, ਸੀਸ ਤੇ ਜਿਨ੍ਹਾਂ ਲਈ ਚੱਲੀਆਂ ਸੀ ਆਰੀਆਂ। ਹੇ ਦਸਮੇਸ਼, ਤੈਨੂੰ ਆਪਣੇ ਪੁੱਤਰਾਂ ਤੇ ਵੀ ਬੜਾ ਮਾਣ ਸੀ। ਹੇ ਦਸਮੇਸ਼, ਤੈਨੂੰ ਆਪਣੇ ਪੁੱਤਰਾਂ ਤੇ ਵੀ ਬੜਾ ਮਾਣ ਸੀ। ਅੱਜ ਵੇਖ ਤੂੰ ਉਹਨਾਂ ਦੀਆਂ ਖੁਮਾਰੀਆਂ, ਗੁਰੂ ਦੀ ਮੋਹਰ ਨੂੰ ਭੁੱਲ ਬੈਠੇ, ਨਸ਼ਾ ਗਾਲਾਂ ਤੇ ਪਸੰਦ ਨੇ ਯਾਰੀਆਂ। ਗੁਰੂ ਦੀ ਮੋਹਰ ਨੂੰ ਭੁੱਲ ਬੈਠੇ, ਨਸ਼ਾ ਗਾਲਾਂ ਤੇ ਪਸੰਦ ਨੇ ਯਾਰੀਆਂ। ਉੱਚਾ ਕਿਰਦਾਰ ਤੇ ਮਿੱਠੀ ਬੋਲੀ ਸੀ ਪਹਿਚਾਣ ਜਿਨ੍ਹਾਂ ਦੀ, ਉੱਚਾ ਕਿਰਦਾਰ ਤੇ ਮਿੱਠੀ ਬੋਲੀ ਸੀ ਪਹਿਚਾਣ ਜਿਨ੍ਹਾਂ ਦੀ, ਨਹੀਂ ਮਿਲਦੀਆਂ ਅੱਜ ਉਹ ਸੂਰਤਾਂ ਪਿਆਰੀਆਂ। ਅੱਜ ਫੈਸ਼ਨਾਂ ਨੇ ਇੰਨਾ ਜ਼ੋਰ ਪਾਇਆ ਹੈ ਦਸਮੇਸ਼, ਭੁੱਲ ਰਹੀਆਂ ਨੇ ਸਰਦਾਰੀਆਂ, ਜਿਨ੍ਹਾਂ ਲਈ ਚੱਲੀਆਂ ਸੀ ਆਰੀਆਂ, ਸੀਸ ਤੇ ਜਿਨ੍ਹਾਂ ਲਈ ਚੱਲੀਆਂ ਸੀ ਆਰੀਆਂ। ਹੇ ਦਸਮੇਸ਼, ਤੈਨੂੰ ਆਪਣੀਆਂ ਧੀਆਂ ਤੇ ਵੀ ਬੜਾ ਮਾਣ ਸੀ। ਹੇ ਦਸਮੇਸ਼, ਤੈਨੂੰ ਆਪਣੀਆਂ ਧੀਆਂ ਤੇ ਵੀ ਬੜਾ ਮਾਣ ਸੀ। ਅੱਜ ਉਹਨਾਂ ਵੀ ਘੱਟ ਨਹੀਂ ਗੁਜ਼ਾਰੀਆਂ। ਸਿਰ ਢੱਕਣ ਲਈ ਅੱਜ ਕਹੇ ਕੋਈ ਕਿਸੇ ਧੀ ਨੂੰ, ਟੁੱਟ ਸਕਦੀਆਂ ਨੇ ਉੱਥੇ ਰਿਸ਼ਤੇਦਾਰੀਆਂ। ਸਿਰ ਢੱਕਣ ਲਈ ਅੱਜ ਕਹੇ ਕੋਈ ਕਿਸੇ ਧੀ ਨੂੰ, ਟੁੱਟ ਸਕਦੀਆਂ ਨੇ ਉੱਥੇ ਰਿਸ਼ਤੇਦਾਰੀਆਂ। ਬਿਊਟੀ ਪਾਰਲਰ ਤੋਂ ਬਿਨਾਂ ਨਾ ਸਰੇ ਅੱਜ ਉਹਦਾ, ਬਿਊਟੀ ਪਾਰਲਰ ਤੋਂ ਬਿਨਾਂ ਨਾ ਸਰੇ ਅੱਜ ਉਹਦਾ, ਕਿਆ ਵਿਆਹੀਆਂ ਤੇ ਕਿਆ ਕੁਆਰੀਆਂ। ਅੱਜ ਫੈਸ਼ਨਾਂ ਨੇ ਇੰਨਾ ਜ਼ੋਰ ਪਾਇਆ ਹੈ ਦਸਮੇਸ਼, ਭੁੱਲ ਰਹੀਆਂ ਨੇ ਸਰਦਾਰੀਆਂ, ਜਿਨ੍ਹਾਂ ਲਈ ਚੱਲੀਆਂ ਸੀ ਆਰੀਆਂ, ਸੀਸ ਤੇ ਜਿਨ੍ਹਾਂ ਲਈ ਚੱਲੀਆਂ ਸੀ ਆਰੀਆਂ। ਹੇ ਦਸਮੇਸ਼, ਤੈਨੂੰ ਆਪਣੇ ਸੇਵਕਾਂ ਤੇ ਵੀ ਬੜਾ ਮਾਣ ਸੀ। ਹੇ ਦਸਮੇਸ਼, ਤੈਨੂੰ ਆਪਣੇ ਸੇਵਕਾਂ ਤੇ ਵੀ ਬੜਾ ਮਾਣ ਸੀ। ਅੱਜ ਤੇਰੇ ਸੇਵਕ ਮੰਗਦੇ ਨੇ ਸਰਮਾਏਦਾਰੀਆਂ, ਜਿਹੜੇ ਖੁਦ ਬਿਮਾਰ ਨੇ ਉਹ ਪ੍ਰਚਾਰ ਕਰੀ ਜਾਂਦੇ ਨੇ, ਜਿਹੜੇ ਖੁਦ ਬਿਮਾਰ ਨੇ ਉਹ ਪ੍ਰਚਾਰ ਕਰੀ ਜਾਂਦੇ ਨੇ, ਦੂਜਿਆਂ ਨੂੰ ਦੱਸ ਰਹੇ ਨੇ ਉਹ ਬਿਮਾਰੀਆਂ। ਜਿਨ੍ਹਾਂ ਆਪ ਵੀ ਹਲੇ ਚੰਗੀ ਤਰ੍ਹਾਂ ਪੜ੍ਹਿਆ ਨਹੀਂ, ਜਿਨ੍ਹਾਂ ਆਪ ਵੀ ਹਲੇ ਚੰਗੀ ਤਰ੍ਹਾਂ ਪੜ੍ਹਿਆ ਨਹੀਂ, ਮੱਲ ਬੈਠੇ ਨੇ ਅੱਜ ਉਹ ਜਥੇਦਾਰੀਆਂ। ਅੱਜ ਫੈਸ਼ਨਾਂ ਨੇ ਇੰਨਾ ਜ਼ੋਰ ਪਾਇਆ ਹੈ ਦਸਮੇਸ਼, ਭੁੱਲ ਰਹੀਆਂ ਨੇ ਸਰਦਾਰੀਆਂ, ਜਿਨ੍ਹਾਂ ਲਈ ਚੱਲੀਆਂ ਸੀ ਆਰੀਆਂ, ਸੀਸ ਤੇ ਜਿਨ੍ਹਾਂ ਲਈ ਚੱਲੀਆਂ ਸੀ ਆਰੀਆਂ। ਹੇ ਦਸਮੇਸ਼, ਤੇਰੇ ਪੁੱਤਰ ਧੀਆਂ ਹੋਣ ਦਾ ਮਾਣ ਤਾਂ ਸਭ ਕਰੀ ਜਾਂਦੇ ਨੇ। ਹੇ ਦਸਮੇਸ਼, ਤੇਰੇ ਪੁੱਤਰ ਧੀਆਂ ਹੋਣ ਦਾ ਮਾਣ ਤਾਂ ਸਭ ਕਰੀ ਜਾਂਦੇ ਨੇ, ਪਰ ਤੇਰੀ ਮੰਨਣ ਤੋਂ ਕਰਨ ਇਨਕਾਰੀਆਂ। ਜਿਨ੍ਹਾਂ ਲਈ ਤੂੰ ਆਪਣਾ ਸਰਬੰਸ ਵਾਰ ਦਿੱਤਾ, ਜਿਨ੍ਹਾਂ ਲਈ ਤੂੰ ਆਪਣਾ ਸਰਬੰਸ ਵਾਰ ਦਿੱਤਾ, ਤੋੜ ਦਿੱਤੀਆਂ ਲੜੀਆਂ ਮੋਹ ਦੀਆਂ ਸਾਰੀਆਂ। ਤੂੰ ਇਹਨਾਂ ਤੇ ਸਾਰੀ ਜ਼ਿੰਦਗੀ ਮਾਣ ਕਰਦਾ ਰਿਹਾ, ਤੂੰ ਇਹਨਾਂ ਤੇ ਸਾਰੀ ਜ਼ਿੰਦਗੀ ਮਾਣ ਕਰਦਾ ਰਿਹਾ, ਜਿਨ੍ਹਾਂ ਤੋੜ ਨਹੀਂ ਨਿਭਾਈਆਂ ਜ਼ਿੰਮੇਦਾਰੀਆਂ। ਪਰ ਅਫਸੋਸ, ਸਦ ਅਫਸੋਸ, ਅੱਜ ਫੈਸ਼ਨਾਂ ਨੇ ਇੰਨਾ ਜ਼ੋਰ ਪਾਇਆ ਹੈ ਦਸਮੇਸ਼, ਭੁੱਲ ਰਹੀਆਂ ਨੇ ਸਰਦਾਰੀਆਂ, ਜਿਨ੍ਹਾਂ ਲਈ ਚੱਲੀਆਂ ਸੀ ਆਰੀਆਂ, ਸੀਸ ਤੇ ਜਿਨ੍ਹਾਂ ਲਈ ਚੱਲੀਆਂ ਸੀ ਆਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।